ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਟਨੇ ਸਾਹਿਬ ਵਿਖੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਕੁਝ ਸਮਾਂ ਪਾ ਕੇ ਅਨੰਦਪੁਰ ਤੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਿੱਠੀ ਆ ਗਈ ਵੀ ਤੁਸੀਂ ਪਟਨੇ ਤੋਂ ਚੱਲ ਪਓ ਤੇ ਰਸਤੇ ਵਿੱਚ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਹੋਏ ਅਨੰਦਪੁਰ ਸਾਹਿਬ ਪਹੁੰਚ ਜਾਓ। ਬਾਲ ਗੋਬਿੰਦ ਬੜੇ ਪ੍ਰਸੰਨ ਹੋਏ। ਉਹਨਾਂ ਦੀ ਗੁਰੂ ਪਿਤਾ ਨੂੰ ਮਿਲਣ ਅਤੇ ਦੇਸ਼ ਵੇਖਣ ਦੀ ਲਾਲਸਾ ਪੂਰੀ ਹੋਣ ਦਾ ਸਮਾਂ ਆ ਗਿਆ ਸੀ। ਪਰ ਉਹਨਾਂ ਦੇ ਚਲੇ ਜਾਣ ਤੇ ਰਾਣੀ ਮਾਂ ਦੇ ਦਿਲ ਤੇ ਕੀ ਬੀਤੇਗੀ, ਜਿਸ ਨਿਰਸੰਤਾਨ ਮਾਂ ਦੀ ਸੱਖਣੀ ਗੋਦ ਨੂੰ ਉਹਨਾਂ ਨੇ ਆਪਣੇ ਬਾਲ ਸਨੇਹ ਅਤੇ ਲਾਡਾਂ ਖੇਡਾਂ ਨਾਲ ਭਰਪੂਰ ਕੀਤਾ ਸੀ, ਉਹ ਉਹਨਾਂ ਦੇ ਵਿਛੋੜੇ ਨੂੰ ਕਿਵੇਂ ਸਹਿ ਸਕੇਗੀ? ਪਰ ਬਾਲ ਗੋਬਿੰਦ ਜੀ ਆਪਣੀ ਆਤਮਾ ਦੀਆਂ ਤਹਿਆਂ ਵਿੱਚ ਉਸ ਗੁਪਤ ਆਦਰਸ਼ ਦੀ ਸੋਝੀ ਰੱਖਦੇ ਸਨ, ਜਿਹਦੀ ਖਾਤਰ ਅਕਾਲ ਪੁਰਖ ਨੇ ਉਹਨਾਂ ਨੂੰ ਸੰਸਾਰ ਵਿੱਚ ਭੇਜਿਆ ਸੀ। ਉਹ ਆਦਰਸ਼ ਵਿਅਕਤੀਗਤ ਪਿਆਰ ਤੋਂ ਬਹੁਤ ਉੱਚਾ ਸੀ। ਦੁਨਿਆਵੀ ਮੋਹ ਮਮਤਾ ਨੂੰ ਉਹਦੀ ਪੂਰਤੀ ਦੀ ਰਾਹ ਵਿੱਚ ਰੁਕਾਵਟ ਨਹੀਂ ਸੀ ਬਣਨ ਦਿੱਤਾ ਜਾ ਸਕਦਾ। ਸੋ ਇੱਕ ਦਿਨ ਉਹਨਾਂ ਨੇ ਸਹਿਜ ਭਾ ਰਾਣੀ ਮਾਂ ਨੂੰ ਦੱਸਿਆ, ਅਸੀਂ ਪੰਜਾਬ ਜਾ ਰਹੇ ਹਾਂ। ਰਾਣੀ ਦੇ ਮਨ ਤੇ ਜਿਵੇਂ ਬੱਜਰ ਆਣ ਪਿਆ ਹੋਵੇ, ਪੱਥਰ ਆਣ ਪਿਆ ਹੋਵੇ। ਉਹ ਬਿਟਰ ਬਿਟਰ ਮਹਾਰਾਜ ਜੀ ਦੇ ਮੂੰਹ ਵੱਲ ਦੇਖਣ ਲੱਗੀ। ਦਿਲ ਦੀ ਚੀਸ ਨੂੰ ਕਿਸੇ ਤਰ੍ਹਾਂ ਦਬਾ ਕੇ ਪਾਗਲਾਂ ਵਾਂਗ ਪੁੱਛਣ ਲੱਗੀ, ਕਿਉਂ ਕਿਉਂ ਪੁੱਤਰ ਜੀ, ਪੰਜਾਬ ਕਿਉਂ ਜਾ ਰਹੇ ਜੇ? ਪਿਤਾ ਜੀ ਦਾ ਬੁਲਾਵਾ ਆਇਆ ਹੈ, ਬਾਲਾ ਜੀ ਨੇ ਦੱਸਿਆ। ਪਰ ਮੇਰਾ ਕੀ ਬਣੇਗਾ, ਮੇਰਾ ਕੀ ਸੋਚਿਆ ਜੀ? ਰਾਣੀ ਮਾਂ ਨੇ ਬੜੇ ਯਤਨ ਨਾਲ ਆਪਣੀਆਂ ਭੁੱਬਾਂ ਨਿਕਲਦੀਆਂ ਰੋਕੀਆਂ। "ਤੁਸੀਂ ਸਾਨੂੰ ਆਪਣੇ ਕੋਲ ਹੀ ਸਮਝੋ।" ਗੋਬਿੰਦ ਜੀ ਨੇ ਦਿਲਾਸਾ ਦਿੰਦਿਆਂ ਹੋਇਆਂ ਆਖਿਆ, "ਰਤਾ ਅੱਖਾਂ ਮੀਟੋ, ਸਾਨੂੰ ਯਾਦ ਕਰੋ, ਅਸੀਂ ਤੁਹਾਡੇ ਸਾਹਮਣੇ ਹੋਵਾਂਗੇ। ਆ ਬੇਟਾ ਜੀ, ਜੇ ਵਿਛੋੜਾ ਹੀ ਦੇਣਾ ਸੀ ਤਾਂ ਇੰਨਾ ਮੋਹ ਕਿਉਂ ਪਾਇਆ ਸੀ?" ਰਾਣੀ ਵਿਰਲਾਪ ਕਰਦੀ ਹੋਈ ਬੋਲੀ, "ਮੈਂ ਤੁਹਾਨੂੰ ਵੇਖੇ ਬਿਨਾਂ ਕਿਵੇਂ ਜੀਵਾਂਗੀ, ਕੀਕਣ ਜੀਵਾਂਗੀ?" ਬਾਲਾ ਜੀ ਦਾ ਦਿਲ ਵੀ ਦਰਵ ਗਿਆ। ਕੁਝ ਚਿਰ ਵਿਚਾਰਾਂ 'ਚ ਡੁੱਬੇ ਰਹੇ, ਫਿਰ ਹੌਲੀ ਜਿਹੀ ਕਹਿਣ ਲੱਗੇ, "ਸਾਡਾ ਜਾਣਾ ਤਾਂ ਨਹੀਂ ਰੁਕ ਸਕਦਾ। ਅਸੀਂ ਦੇਸ਼ ਦੇ ਬੜੇ ਬੜੇ ਕਾਰਜ ਕਰਨੇ ਨੇ। ਤੁਸੀਂ ਕੁਝ ਸਮੇਂ ਲਈ ਸਾਡੇ ਕੋਲ ਆ ਜਾਣਾ ਅਨੰਦਪੁਰ ਵਿਖੇ।" ਰਾਣੀ ਨੂੰ ਕੋਈ ਧਰਵਾਸ ਬੱਝੀ। ਪਤੀ ਜੀ ਮੈਨੂੰ ਜਾਣ ਤੋਂ ਨਹੀਂ ਰੋਕਣ ਲੱਗੇ। ਉਸ ਨੂੰ ਸੋਚ ਆਈ ਅਤੇ ਪਿਆਰ ਵਿੱਚ ਬੇਬਲ ਹੋ ਬਾਲਾ ਜੀ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ। ਮਾਤਾ ਜੀ ਦੀ ਆਗਿਆ ਤੇ ਮਾਮਾ ਕਿਰਪਾਲ ਦਾਸ ਜੀ ਨੇ ਸਿੱਖ ਸੇਵਕਾਂ ਦੀ ਸਹਾਇਤਾ ਨਾਲ ਗੁਰੂ ਪਰਿਵਾਰ ਦੀ ਯਾਤਰਾ ਦੀ ਤਿਆਰੀ ਆਰੰਭ ਕੀਤੀ। ਸਮਾਨ ਲਈ ਅਤੇ ਸੇਵਕਾਂ ਦੇ ਬੈਠਣ ਲਈ ਗੱਡੇ ਤਿਆਰ ਕੀਤੇ ਗਏ। ਮਾਤਾ ਜੀ ਅਤੇ ਗੋਬਿੰਦ ਜੀ ਲਈ ਪਾਲਕੀਆਂ ਦਾ ਪ੍ਰਬੰਧ ਕੀਤਾ ਗਿਆ। ਫਿਰ ਪਾਲਕੀਆਂ ਲਈ ਫੁਰਤੀਲੇ ਅਤੇ ਅਣਥੱਕ ਕਹਾਰ ਲਿਆਂਦੇ ਗਏ, ਤਾਂ ਜੋ ਯਾਤਰਾ ਯੋਗ ਗਤੀ ਨਾਲ ਹੋ ਸਕੇ। ਪਟਨੇ ਦੀ ਸੰਗਤ ਨੂੰ ਗੁਰੂ ਜੀ ਦੇ ਜਾਣ ਦਾ ਪਤਾ ਲੱਗਾ ਤਾਂ ਬੇਬਲ ਉੱਠੀ। ਸੰਗਤ ਦੀ ਪ੍ਰੇਮ ਭਾਵਨਾ ਨੂੰ ਵੇਖ ਕੇ ਬਾਲਾ ਜੀ ਨੇ ਆਪਣੀਆਂ ਕੁਝ ਵਸਤੂਆਂ ਨਿਸ਼ਾਨੀਆਂ ਦੇ ਰੂਪ ਵਿੱਚ ਉਹਨਾਂ ਕੋਲ ਛੱਡ ਦਿੱਤੀਆਂ। ਉਹਨਾਂ ਵਸਤੂਆਂ ਵਿੱਚ ਇੱਕ ਸੁੰਦਰ ਪੰਘੂੜਾ ਸੀ, ਜਿਸ ਵਿੱਚ ਆਪ ਬਾਲ ਵੇਸ ਵਿੱਚ ਬਿਰਾਜਦੇ ਹੁੰਦੇ ਸਨ। ਇੱਕ ਛੋਟੀ ਕਿਰਪਾਨ, ਇੱਕ ਖੰਡਾ, ਕਟਾਰ, ਚਾਰ ਨੰਨ੍ਹੇ ਨੰਨ੍ਹੇ ਤੀਰ, ਇੱਕ ਕੰਘਾ, ਚੰਦਨ ਦੀਆਂ ਖੜਾਵਾਂ ਵੀ ਸਨ। ਇਹ ਵਸਤੂਆਂ ਦੇ ਕੇ ਆਪ ਜੀ ਨੇ ਬਚਨ ਕੀਤਾ ਕਿ ਕੋਈ ਵੀ ਸ਼ਰਧਾ ਧਾਰ ਕੇ ਇਹਨਾਂ ਅੱਗੇ ਕੋਈ ਕਾਮਨਾ ਕਰੇਗਾ, ਉਹਦੀ ਕਾਮਨਾ ਪੂਰੀ ਹੋਵੇਗੀ। ਬਾਲਾ ਜੀ ਦੀਆਂ ਇਹ ਯਾਦਗਾਰਾਂ ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਪਟਨਾ ਵਿਖੇ ਮੌਜੂਦ ਹਨ। ਸੰਗਤਾਂ ਇਹਨਾਂ ਦੇ ਦਰਸ਼ਨ ਕਰਕੇ ਕਿਰਤਾਰਥ ਹੁੰਦੀਆਂ ਨੇ। ਗੁਰੂ ਪਰਿਵਾਰ ਪਟਨੇ ਤੋਂ ਰਵਾਨਾ ਹੋਇਆ। ਅੱਗੇ ਅੱਗੇ ਸਮਾਨ ਨਾਲ ਲੱਦੇ ਗੱਡੇ ਸਨ, ਫਿਰ ਪਾਲਕੀਆਂ ਚੁੱਕੀ ਕਹਾਰ ਚੱਲ ਰਹੇ ਸਨ, ਫਿਰ ਪਿੱਛੇ ਗੱਡੇ ਸਨ ਜਿਨ੍ਹਾਂ ਵਿੱਚ ਸੇਵਕ ਬੈਠੇ ਸਨ।
ਗੱਡਿਆਂ ਨੂੰ ਬੈਲ ਖਿੱਚਦੇ ਸਨ। ਅਗਲ ਬਗਲ ਕੁਝ ਘੋੜਸਵਾਰ ਸੇਵਕ ਸਨ ਜੋ ਹਥਿਆਰਾਂ ਨਾਲ ਲੈਸ ਸਨ। ਉਹਨਾਂ ਦਿਨਾਂ ਵਿੱਚ ਸਫ਼ਰ ਇੰਨੇ ਸੁਰੱਖਿਅਤ ਨਹੀਂ ਸਨ। ਡਾਕੂ ਲੁਟੇਰੇ ਰਾਹ ਮਾਰ ਆਮ ਪਾਉਂਦੇ ਸਨ। ਉਹਨਾਂ ਤੋਂ ਰੱਖਿਆ ਲਈ ਹਥਿਆਰਬੰਦ ਸੇਵਕਾਂ ਦਾ ਪ੍ਰਬੰਧ ਜ਼ਰੂਰੀ ਸੀ। ਪਟਨੇ ਸਾਹਿਬ ਤੋਂ ਚੱਲ ਸੰਗਤਾਂ ਸਮੇਤ ਬਾਲਾ ਪ੍ਰੀਤਮ ਜੀ ਦਾਨਾਪੁਰ ਪੁੱਜੇ। ਇਹ ਉਹਨਾਂ ਦੀ ਯਾਤਰਾ ਦਾ ਪਹਿਲਾ ਪੜਾਅ ਸੀ। ਇੱਥੇ ਆਪ ਜੀ ਨੇ ਆਰਾਮ ਕੀਤਾ, ਸੰਗਤਾਂ ਨੇ ਲੰਗਰ ਛਕਿਆ। ਇਸ ਨਗਰ ਵਿੱਚ ਇੱਕ ਬਿਰਧ ਮਾਤਾ ਰਹਿੰਦੀ ਸੀ ਜੋ ਬੜੀ ਗਰੀਬ ਪਰੰਤੂ ਦਿਲ ਦੀ ਸ਼ਾਹ ਸੀ, ਬੜੀ ਸ਼ਰਧਾਲੂ ਤੇ ਭਜਨੀਕ ਸੀ। ਉਹ ਬੜੀ ਸ਼ਰਧਾ ਨਾਲ ਕੱਚੀ ਹਾਂਡੀ ਤੌੜੀ ਭਰ ਕੇ ਖਿਚੜੀ ਰਿੰਨ੍ਹ ਕੇ ਮਹਾਰਾਜ ਜੀ ਦੇ ਚਰਨਾਂ 'ਚ ਪੁੱਜੀ। ਮਨ ਦੀ ਭਾਵਨਾ ਅੱਗੇ ਰੱਖਦੀ ਹੋਈ ਬੋਲੀ, ਮਹਾਰਾਜ ਜੀ, ਮੇਰੇ ਕੋਲ ਤਾਂ ਆਹ ਕੁਝ ਹੀ ਹੈ, ਆ ਰਿੰਨੀ ਹੋਈ ਖਿਚੜੀ ਨਾਲ ਮੈਂ ਸੰਗਤਾਂ ਦੀ ਸੇਵਾ ਕਰਨੀ ਚਾਹੁੰਦੀ ਹਾਂ, ਆਪ ਬਖਸ਼ਿਸ਼ ਕਰੋ। ਮੇਰੀ ਇੱਛਾ ਹੈ ਕਿ ਮੈਂ ਆਪ ਜੀ ਦੇ ਹਰ ਵੇਲੇ ਦਰਸ਼ਨ ਕਰ ਸਕਾਂ ਅਤੇ ਜਨਮ ਮਰਨ ਦੇ ਗੇੜ ਤੋਂ ਛੁਟਕਾਰਾ ਪਾ ਸਕਾਂ। ਮਹਾਰਾਜ ਜੀ ਨੇ ਮਾਈ ਦੀ ਸ਼ਰਧਾ ਭੈ ਭਾਵਨੀ ਤੱਕ ਕੇ ਹੁਕਮ ਕੀਤਾ, ਇਹ ਖਿਚੜੀ ਸੰਗਤਾਂ ਵਿੱਚ ਵਰਤਾ ਦਿਓ। ਉਵੇਂ ਹੀ ਕੀਤਾ ਗਿਆ। ਸੰਗਤਾਂ ਨੇ ਰੱਜ ਰੱਜ ਕੇ ਖਿਚੜੀ ਖਾਧੀ, ਪਰੰਤੂ ਤੋੜ ਨਾ ਆਈ, ਖਿਚੜੀ ਮੁੱਕਣ 'ਚ ਹੀ ਨਾ ਆਵੇ। ਮਹਾਰਾਜ ਜੀ ਨੇ ਹੁਕਮ ਕੀਤਾ, ਮਾਈ ਜੀ, ਜਦੋਂ ਤੁਸੀਂ ਸਾਡੇ ਦਰਸ਼ਨ ਕਰਨੇ ਚਾਹੋ ਨਾ, ਇਸ ਤੌੜੀ ਵਿੱਚ ਖਿਚੜੀ ਰਿੰਨ੍ਹ ਕੇ ਸੰਗਤਾਂ ਨੂੰ ਛਕਾ ਦਿਆ ਕਰੋ ਔਰ ਸਾਡੇ ਦਰਸ਼ਨ ਆਪ ਜੀ ਨੂੰ ਹੋ ਜਾਣਗੇ। ਤੇਰੀ ਸੇਵਾ ਸਫਲ ਹੈ। ਸਿਮਰਨ ਕਰਿਆ ਕਰ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਸਤਿਗੁਰੂ ਜੀ ਦੇ ਬਚਨ ਸੱਤ ਹੋਏ। ਬਿਰਧ ਮਾਈ ਨੇ ਆਪਣੇ ਲੋਕ ਪਰਲੋਕ ਸੁਹੇਲੇ ਕੀਤੇ। ਅੱਜ ਕੱਲ੍ਹ ਇੱਥੇ ਇਤਿਹਾਸਕ ਗੁਰਦੁਆਰਾ ਹਾਂਡੀ ਸਾਹਿਬ, ਹਾਂਡੀ ਸਾਹਿਬ ਬਣਿਆ ਹੋਇਆ ਦਾਨਾਪੁਰ। ਦਾਨਾਪੁਰ ਤੋਂ ਚੱਲ ਕੇ ਰਸਤੇ ਵਿੱਚ ਛੋਟੇ ਛੋਟੇ ਪੜਾਅ ਕਰਦੇ ਹੋਏ ਕਾਸ਼ੀ ਪਹੁੰਚੇ। ਕਾਸ਼ੀ ਵੱਡਾ ਨਗਰ ਅਤੇ ਤੀਰਥ ਸੀ। ਇੱਥੇ ਗੁਰੂ ਘਰ ਦੀ ਸ਼ਰਧਾਲੂ ਸੰਗਤ ਕਾਫੀ ਸੀ, ਇਸ ਲਈ ਕੁਝ ਦਿਨ ਇੱਥੇ ਠਹਿਰੇ। ਸੰਗਤਾਂ ਨੇ ਗੁਰੂ ਪਰਿਵਾਰ ਦੀ ਬੜੀ ਸੇਵਾ ਕੀਤੀ। ਕਾਫੀ ਧਨ ਅਤੇ ਵਸਤੂਆਂ ਭੇਟਾ ਕੀਤੀਆਂ। ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਇੱਥੇ ਕਾਫੀ ਸਮਾਂ ਠਹਿਰੇ ਸਨ। ਇੱਥੇ ਬੜਾ ਸੁੰਦਰ ਗੁਰਦੁਆਰਾ ਬਣਿਆ ਹੋਇਆ, ਜਿਹੜਾ ਗੁਰਦੁਆਰਾ ਬੜੀ ਸੰਗਤ ਕਰਕੇ ਪ੍ਰਸਿੱਧ ਹੈ। ਇਸ ਜਗ੍ਹਾ ਗੁਰੂ ਤੇਗ ਬਹਾਦਰ ਜੀ ਦਾ ਚੋਲਾ ਅਤੇ ਗੋਬਿੰਦ ਰਾਏ ਜੀ ਦਾ ਪੈਰਾਂ ਦਾ ਜੋੜਾ ਰੱਖੇ ਹੋਏ ਨੇ, ਜਿਨ੍ਹਾਂ ਦੇ ਸੰਗਤਾਂ ਨੂੰ ਦਰਸ਼ਨ ਕਰਾਏ ਜਾਂਦੇ ਨੇ। ਪੋਹ ਸੁਦੀ ਸੱਤਵੀਂ ਨੂੰ ਇੱਥੇ ਬੜਾ ਭਾਰਾ ਮੇਲਾ ਲੱਗਦਾ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜੁੜਦੀਆਂ। ਕੁਝ ਦਿਨ ਕਾਸ਼ੀ ਠਹਿਰਨ ਤੋਂ ਉਪਰੰਤ ਗੁਰੂ ਪਰਿਵਾਰ ਨਿੱਕੇ ਨਿੱਕੇ ਪੜਾਅ ਕਰਦਾ ਪ੍ਰਯਾਗਰਾਜ, ਅੱਜ ਕੱਲ੍ਹ ਇਲਾਹਾਬਾਦ ਵਿੱਚ, ਉੱਥੇ ਪਹੁੰਚੇ ਮਹਾਰਾਜ ਜੀ। ਇੱਥੇ ਕੁਝ ਸਮਾਂ ਨਿਵਾਸ ਕਰਕੇ ਫਿਰ ਅੱਗੇ ਨੂੰ ਚਾਲੇ ਪਾਤੇ ਅਤੇ ਅਯੁੱਧਿਆ ਆਣ ਪਹੁੰਚੇ। ਅਯੁੱਧਿਆ ਸ਼੍ਰੀ ਰਾਮਚੰਦਰ ਜੀ ਦੀ ਨਗਰੀ ਹੈ। ਇੱਥੇ ਗੋਬਿੰਦ ਜੀ ਦਾ ਮਨ ਲੱਗ ਜਾਣ ਕਰਕੇ ਸਾਰਾ ਪਰਿਵਾਰ ਕੁਝ ਦਿਨ ਰੁਕਿਆ ਰਿਹਾ। ਇਸ ਨਗਰੀ ਵਿੱਚ ਬਾਂਦਰ ਬਹੁਤ ਨੇ। ਆਪ ਉਹਨਾਂ ਨੂੰ ਗੁੜ ਛੋਲੇ ਪਾ ਕੇ ਉਹਨਾਂ ਦਾ ਤਮਾਸ਼ਾ ਵੇਖਦੇ ਅਯੁੱਧਿਆ ਤੋਂ ਚੱਲ ਕੇ ਆਪ ਹਰਿਦੁਆਰ ਆਏ। ਇੱਥੇ ਕੋਈ ਸਮਾਂ ਵਿਸਰਾਮ ਕੀਤਾ, ਕਾਫੀ ਸੰਗਤ ਜੁੜਦੀ ਰਹੀ। ਫਿਰ ਜਮਨਾ ਨਦੀ ਨੂੰ ਪਾਰ ਕਰਕੇ ਪੰਜਾਬ ਦੇ ਇਲਾਕੇ ਵਿੱਚ ਦਾਖਲ ਹੋ ਗਏ। ਅੰਬਾਲਾ ਸ਼ਹਿਰ ਦੇ ਲਾਗੇ ਲਖਨੌਰ ਪਿੰਡ ਦੇ ਭਾਈ ਜੇਠਾ ਜੀ ਗੁਰੂ ਘਰ ਦੇ ਬੜੇ ਸ਼ਰਧਾਲੂ ਸਨ। ਉਹਨਾਂ ਦੀ ਬੇਨਤੀ ਤੇ ਬਾਲ ਗੁਰੂ ਕੋਈ ਦਿਨ ਉਹਨਾਂ ਪਾਸ ਠਹਿਰੇ। ਆਪ ਦੀ ਯਾਦਗਾਰ ਦੇ ਰੂਪ ਵਿੱਚ ਭਾਈ ਜੇਠਾ ਜੀ ਦੇ ਘਰ ਦੋ ਪਲੰਘ ਰੱਖੇ ਹੋਏ ਨੇ। ਭਾਈ ਜੇਠਾ ਜੀ ਦੀ ਹਵੇਲੀ ਹੁਣ ਗੁਰਦੁਆਰਾ ਬਣੀ ਹੋਈ ਹੈ। ਲਖਨੌਰ ਵਿੱਚ ਕਈ ਖੂਹ ਗਿੜਦੇ ਸਨ, ਪਰ ਉਹਨਾਂ ਦਾ ਪਾਣੀ ਖਾਰਾ ਸੀ, ਇਸ ਲਈ ਪੀਣ ਲਈ ਬੜਾ ਬੇਸਵਾਦਾ ਸੀ। ਮਾਤਾ ਨਾਨਕੀ ਜੀ ਨੇ ਪਿੰਡ ਵਾਲਿਆਂ ਦੀ ਤਕਲੀਫ ਵੇਖ ਕੇ ਇੱਕ ਵਿਸ਼ੇਸ਼ ਸਥਾਨ ਤੇ ਇੱਕ ਨਵਾਂ ਖੂਹ ਪਟਵਾਇਆ। ਇਸ ਜਗ੍ਹਾ ਪਹਿਲਾਂ ਵੀ ਖੂਹ ਹੁੰਦਾ ਸੀ, ਪਰ ਹੁਣ ਮਿੱਟੀ ਆਦਿ ਹੇਠਾਂ ਦੱਬਿਆ ਪਿਆ ਸੀ। ਇਸ ਖੂਹ ਦਾ ਪਾਣੀ ਮਿੱਠਾ ਸੀ। ਪਿੰਡ ਵਾਲੇ ਮਿੱਠੇ ਪਾਣੀ ਦੀ ਦਾਤ ਪਾ ਕੇ ਬੜੇ ਪ੍ਰਸੰਨ ਹੋਏ। ਉਹਨਾਂ ਨੂੰ, ਬਾਲ ਗੁਰੂ ਜੀ ਨੂੰ ਕਈ ਸੁੰਦਰ ਸੁਗਾਤਾਂ ਭੇਟਾ ਕੀਤੀਆਂ ਉਹਨਾਂ ਨੇ। ਸਾਹਿਬਜ਼ਾਦਾ ਜੀ ਛੇਤੀ ਪਿਤਾ ਜੀ ਕੋਲ ਆਨੰਦਪੁਰ ਪਹੁੰਚਣਾ ਚਾਹੁੰਦੇ ਸਨ, ਪਰ ਲਖਨੌਰ ਦੀਆਂ ਸੰਗਤਾਂ ਆਪ ਜੀ ਨੂੰ ਜਾਣ ਨਾ ਦੇਣ। ਉਹਨਾਂ ਦਾ ਪਿਆਰ ਅਤੇ ਸ਼ਰਧਾ ਵੇਖ ਕੇ ਆਪ ਜੀ ਨੂੰ ਕੁਝ ਸਮਾਂ ਉੱਥੇ ਰੁਕਣਾ ਪਿਆ ਸੀ। ਸਾਈਂ ਭੀਖਣ ਸ਼ਾਹ ਰੱਬ ਨੂੰ ਪਹੁੰਚਿਆ ਹੋਇਆ ਪੀਰ ਜੀ, ਉਹ ਬਾਲ ਗੁਰੂ ਜੀ ਨੂੰ ਖੁਦਾ ਦਾ ਰੂਪ ਮੰਨਦਾ ਸੀ ਅਤੇ ਪਟਨੇ ਸਾਹਿਬ ਜਾ ਕੇ ਗੋਬਿੰਦ ਜੀ ਦੇ ਦਰਸ਼ਨ ਕਰ ਚੁੱਕਾ ਸੀ। ਉਹ ਪੰਜਾਬ ਦੇ ਠਸਕਾ ਪਿੰਡ ਦੇ ਰਹਿਣ ਵਾਲਾ ਸੀ। ਠਸਕਾ ਪਿੰਡ ਲਖਨੌਰ ਦੇ ਨੇੜੇ ਹੀ ਸੀ। ਸਾਈਂ ਭੀਖਣ ਸ਼ਾਹ ਨੇ ਜਦੋਂ ਆਪਣੇ ਮੁਰੀਦਾਂ ਵੱਲ ਗਿਆ ਹੋਇਆ ਸੀ, ਵਾਪਸ ਆ ਕੇ ਉਹਨੇ ਬਾਲ ਗੁਰੂ ਦੇ ਲਖਨੌਰ ਠਹਿਰੇ ਹੋਣ ਦੀ ਖ਼ਬਰ ਸੁਣੀ। ਉਸੇ ਵੇਲੇ ਆਪਣੇ ਸਾਥੀ ਪੀਰ ਮੀਰ ਦੀਨ ਨੂੰ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਲਖਨੌਰ ਜਾ ਪੁੱਜਾ। ਗੋਬਿੰਦ ਜੀ ਦੇ ਦੀਦਾਰ ਪਾ ਕੇ ਉਹ ਨਿਹਾਲ ਹੋ ਗਿਆ। ਉਹਨਾਂ ਦੇ ਸਾਹਮਣੇ ਵਾਰ-ਵਾਰ ਸਜਦਾ ਕਰਨ ਲੱਗਾ। ਪੀਰ ਮੀਰ ਦੀਨ ਨੂੰ ਸੈਯਦ ਭੀਖਣ ਸ਼ਾਹ ਦਾ ਇਹ ਵਰਤਾਰਾ ਬੜਾ ਅਨੋਖਾ ਲੱਗਾ ਵੀ ਤੁਸੀਂ ਤਾਂ ਆਪ ਮੰਨੇ ਪੰਨੇ ਪੀਰ ਹੋ, ਰੱਬ ਨੂੰ ਪਹੁੰਚੇ ਹੋਏ ਹੋ, ਉਮਰ ਵਿੱਚ ਵੀ ਬਜ਼ੁਰਗ ਹੋ, ਫਿਰ ਇਸ ਨਿਆਣੇ ਹਿੰਦੂ ਬਾਲਕ ਦੇ ਸਾਹਮਣੇ ਹੱਥ ਜੋੜਨਾ, ਸਿਜਦੇ ਕਰਨ ਦਾ ਕੀ ਕਾਰਨ? ਸਾਈਂ ਭੀਖਣ ਸ਼ਾਹ ਨੇ ਉੱਤਰ ਦਿੱਤਾ, ਪੀਰ ਜੀ, ਜੇ ਤੁਸੀਂ ਮੰਨਦੇ ਹੋ ਸਾਨੂੰ ਖੁਦਾ ਦੀ ਨੇੜਤਾ ਪ੍ਰਾਪਤ ਹੈ, ਤਾਂ ਇਹ ਵੀ ਸਮਝ ਸਕਦੇ ਹੋ ਅਸੀਂ ਬੇਵਜ੍ਹਾ ਦੂਜੇ ਮਜ਼ਹਬ ਦੇ ਬਾਲਕ ਅੱਗੇ ਸਿਰ ਨਹੀਂ ਝੁਕਾਇਆ। ਸਾਡਾ ਰੂਹਾਨੀ ਇਲਮ ਸਾਨੂੰ ਦੱਸਦਾ ਹੈ, ਇਹ ਬਾਲਕ ਖੁਦਾ ਦਾ ਭੇਜਿਆ ਹੋਇਆ ਪੈਗੰਬਰ ਹੈ, ਜੋ ਜ਼ੁਲਮ ਅਤੇ ਅਨਿਆਂ ਦਾ ਨਾਸ ਕਰਨ ਆਇਆ। ਅਸੀਂ ਪਟਨੇ ਜਾ ਕੇ ਇਹਦੇ ਦੀਦਾਰ ਕੀਤੇ ਸਨ, ਇਹ ਪਰਤਾਵਾ ਵੀ ਲਿਆ ਸੀ, ਇਹ ਹਿੰਦੂਆਂ ਦਾ ਪੱਖ ਕਰੇਗਾ ਜਾਂ ਮੁਸਲਮਾਨਾਂ ਦਾ। ਪਰਤਾਵੇ ਤੋਂ ਸਿੱਧ ਹੋਇਆ ਸੀ ਇਹ ਦੋਵਾਂ ਨੂੰ ਇੱਕ ਸਮਾਨ ਜਾਣੇਗਾ। ਇਹਦਾ ਆਦਰਸ਼ ਕੇਵਲ ਜ਼ੁਲਮ ਦਾ ਅੰਤ ਕਰਨਾ ਹੋਵੇਗਾ ਅਤੇ ਲੁਕਾਈ ਦਾ ਉਪਕਾਰ ਕਰਨਾ ਹੋਵੇਗਾ। ਸਾਈਂ ਮੀਰ ਦੀਨ ਦੀ ਤਸੱਲੀ ਹੋ ਆਈ। ਸਾਰੀਆਂ ਸੰਗਤਾਂ ਪੀਰ ਭੀਖਣ ਸ਼ਾਹ ਦੇ ਇਹ ਬਚਨ ਸੁਣ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਪੁਕਾਰਨ ਲੱਗੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ। ਇਸ ਤਰ੍ਹਾਂ ਮਹਾਰਾਜ ਜੀ ਜਿੱਥੇ ਵੀ ਜਾਂਦੇ, ਸੰਗਤ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ।